ਪੰਜਾਬੀ ਆ ਗਏ ਓਏ।
You have a lot of fans in your country.
Yo, I didn't believe him.
और ये हमें सुबह एक बंदा मिला वो कोलकाता से था। हाँ।
ਮੈਂ ਗੱਲ ਹੀ ਨਹੀਂ ਮੰਨੀ, ਮੈਂ ਕਿਹਾ Diljit ਭਾਜੀ ਆ ਗਏ, ਮੈਂ ਕਿਹਾ ਉਦਾਂ ਹੀ ਗੱਪ ਮਾਰਦੇ। Crazy.
Nice meeting you.
Oh, nice meeting you.
Punjabi ਗਾਇਕ ਤੇ ਅਦਾਕਾਰ Diljit Dosanjh ਨਿਊਯਾਰਕ ਦੌਰੇ ਤੇ। ਇਸ ਦੌਰਾਨ ਉਹਨਾਂ ਦੇ ਪ੍ਰਸ਼ੰਸਕਾਂ ਤੇ ਸਥਾਨਕ ਪੁਲਿਸ ਕਰਮਚਾਰੀਆਂ ਨਾਲ ਹੋਈਆਂ ਭਾਵੁਕ ਮੁਲਾਕਾਤਾਂ ਸੋਸ਼ਲ ਮੀਡੀਆ ਤੇ ਉਹਨਾਂ ਨੇ ਸਾਂਝੀਆਂ ਕੀਤੀਆਂ ਨੇ, ਜਿਸ ਨੇ ਖੂਬ ਸੁਰਖੀਆਂ ਬਰੋਸੀਆਂ ਨੇ। ਦਰਅਸਲ ਨਿਊਯਾਰਕ ਦੀਆਂ ਸੜਕਾਂ ਤੇ ਚਿੱਟੀ ਜਾਕਟ ਤੇ ਜੀਨਸ ਪਹਿਨ ਕੇ ਘੁੰਮਦੇ ਇਸ Diljit ਨੂੰ ਸਥਾਨਕ ਪੁਲਿਸ ਨੇ ਰੋਕਿਆ। ਪੁਲਿਸ ਦੀ ਗੱਡੀ ਵਿੱਚੋਂ ਇੱਕ ਪੰਜਾਬੀ ਅਧਿਕਾਰੀ ਉਹਨਾਂ ਨੂੰ ਦੇਖ ਕੇ ਮਜ਼ਾਕੀਆ ਅੰਦਾਜ਼ ਵਿੱਚ ਬੋਲਿਆ, "ਪੰਜਾਬੀ ਆ ਗਏ ਓਏ।" ਇਸ ਨੇ Diljit ਨੂੰ ਹੈਰਾਨ ਤੇ ਖੁਸ਼ ਕਰ ਦਿੱਤਾ। ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਉਹ Diljit ਦੇ ਵੱਡੇ ਪ੍ਰਸ਼ੰਸਕ ਨੇ ਤੇ ਪੰਜਾਬੀ ਗੀਤ ਸੁਣਦੇ ਰਹਿੰਦੇ ਨੇ। ਇੱਕ ਅਧਿਕਾਰੀ ਨੇ ਮਜ਼ਾਕ ਵਿੱਚ ਕਿਹਾ ਤੇ Diljit ਨੂੰ ਉਹਨਾਂ ਦੇ ਅੰਦਾਜ਼ ਵਿੱਚ ਰੋਕਣ ਲਈ ਅਜਿਹਾ ਐਲਾਨ ਕੀਤਾ। ਇਹ ਮੁਲਾਕਾਤ Diljit Doshanj ਨੇ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਹੈ, ਜਿਸ ਨੇ ਸਭ ਦਾ ਦਿਲ ਜਿੱਤ ਲਿਆ। ਇਸ ਦਰਮਿਆਨ ਇੱਕ ਭਾਰਤੀ ਪ੍ਰਸ਼ੰਸਕ ਨਾਲ ਮੁਲਾਕਾਤ ਵੀ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋਈ। ਪ੍ਰਸ਼ੰਸਕ ਨੇ ਭਾਵੁਕ ਹੁੰਦਿਆਂ Diljit ਦਾ ਹੱਥ ਫੜਿਆ, ਜਿਸ ਨੂੰ Diljit ਆਪਣੇ ਮੱਥੇ ਤੇ ਰੱਖਦੇ ਨੇ। ਤੁਸੀਂ ਵੀ ਦੇਖੋ ਇਹ ਵੀਡੀਓ।
ਪੰਜਾਬੀ ਆ ਗਏ ਓਏ।
You have a lot of fans in your country.
Yo, I didn't believe him.
और ये हमें सुबह एक बंदा मिला वो कोलकाता से था। हाँ।
ਮੈਂ ਗੱਲ ਹੀ ਨਹੀਂ ਮੰਨੀ, ਮੈਂ ਕਿਹਾ Diljit ਭਾਜੀ ਆ ਗਏ, ਮੈਂ ਕਿਹਾ ਉਦਾਂ ਹੀ ਗੱਪ ਮਾਰਦੇ। Crazy.
Nice meeting you.
Oh, nice meeting you.
ਦੱਸ ਦਈਏ ਕਿ ਪੰਜਾਬੀ ਫਿਲਮ Sardarji 3 ਵਿਵਾਦਾਂ 'ਚ ਰਹੀ, ਕਿਉਂਕਿ ਇਸ ਵਿੱਚ ਪਾਕਿਸਤਾਨੀ ਅਦਾਕਾਰਾ ਹਨੀਆ ਅਮੀਰ ਦੀ ਮੌਜੂਦਗੀ ਕਾਰਨ ਭਾਰਤ ਵਿੱਚ ਇਹ ਰਿਲੀਜ਼ ਨਹੀਂ ਹੋ ਸਕੀ। ਹਾਲਾਂਕਿ ਵਿਦੇਸ਼ਾਂ ਵਿੱਚ ਫਿਲਮ ਨੇ 70 ਕਰੋੜ ਤੋਂ ਵੱਧ ਦਾ ਕਾਰੋਬਾਰ ਕੀਤਾ ਹੈ ਤੇ ਇਸ ਦੇ ਨਾਲ ਹੀ Diljit Doshanj ਦੀ ਵਧਦੀ ਲੋਕਪ੍ਰਿਅਤਾ ਇਹਨਾਂ ਵੀਡੀਓਜ਼ ਤੋਂ ਸਾਫ਼ ਜ਼ਾਹਿਰ ਹੁੰਦੀ ਹੈ।
ਪੰਜਾਬੀ ਆ ਗਏ ਓਏ।
You have a lot of fans in your country.
Yo, I didn't believe him.
और ये हमें सुबह एक बंदा मिला वो कोलकाता से था। हाँ।
ਮੈਂ ਗੱਲ ਹੀ ਨਹੀਂ ਮੰਨੀ, ਮੈਂ ਕਿਹਾ Diljit ਭਾਜੀ ਆ ਗਏ, ਮੈਂ ਕਿਹਾ ਉਦਾਂ ਹੀ ਗੱਪ ਮਾਰਦੇ। Crazy.
Nice meeting you.
Oh, nice meeting you.
Punjabi ਗਾਇਕ ਤੇ ਅਦਾਕਾਰ Diljit Doshanj ਨਿਊਯਾਰਕ ਦੌਰੇ ਤੇ। ਇਸ ਦੌਰਾਨ ਉਹਨਾਂ ਦੇ ਪ੍ਰਸ਼ੰਸਕਾਂ ਤੇ ਸਥਾਨਕ ਪੁਲਿਸ ਕਰਮਚਾਰੀਆਂ ਨਾਲ ਹੋਈਆਂ ਭਾਵੁਕ ਮੁਲਾਕਾਤਾਂ ਸੋਸ਼ਲ ਮੀਡੀਆ ਤੇ ਉਹਨਾਂ ਨੇ ਸਾਂਝੀਆਂ ਕੀਤੀਆਂ ਨੇ, ਜਿਸ ਨੇ ਖੂਬ ਸੁਰਖੀਆਂ ਬਰੋਸੀਆਂ ਨੇ। ਦਰਅਸਲ ਨਿਊਯਾਰਕ ਦੀਆਂ ਸੜਕਾਂ ਤੇ ਚਿੱਟੀ ਜਾਕਟ ਤੇ ਜੀਨਸ ਪਹਿਨ ਕੇ ਘੁੰਮਦੇ ਇਸ Diljit ਨੂੰ ਸਥਾਨਕ ਪੁਲਿਸ ਨੇ ਰੋਕਿਆ। ਪੁਲਿਸ ਦੀ ਗੱਡੀ ਵਿੱਚੋਂ ਇੱਕ ਪੰਜਾਬੀ ਅਧਿਕਾਰੀ ਉਹਨਾਂ ਨੂੰ ਦੇਖ ਕੇ ਮਜ਼ਾਕੀਆ ਅੰਦਾਜ਼ ਵਿੱਚ ਬੋਲਿਆ, "ਪੰਜਾਬੀ ਆ ਗਏ ਓਏ।" ਇਸ ਨੇ Diljit ਨੂੰ ਹੈਰਾਨ ਤੇ ਖੁਸ਼ ਕਰ ਦਿੱਤਾ। ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਉਹ Diljit ਦੇ ਵੱਡੇ ਪ੍ਰਸ਼ੰਸਕ ਨੇ ਤੇ ਪੰਜਾਬੀ ਗੀਤ ਸੁਣਦੇ ਰਹਿੰਦੇ ਨੇ। ਇੱਕ ਅਧਿਕਾਰੀ ਨੇ ਮਜ਼ਾਕ ਵਿੱਚ ਕਿਹਾ ਤੇ Diljit ਨੂੰ ਉਹਨਾਂ ਦੇ ਅੰਦਾਜ਼ ਵਿੱਚ ਰੋਕਣ ਲਈ ਅਜਿਹਾ ਐਲਾਨ ਕੀਤਾ। ਇਹ ਮੁਲਾਕਾਤ Diljit Doshanj ਨੇ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਹੈ, ਜਿਸ ਨੇ ਸਭ ਦਾ ਦਿਲ ਜਿੱਤ ਲਿਆ। ਇਸ ਦਰਮਿਆਨ ਇੱਕ ਭਾਰਤੀ ਪ੍ਰਸ਼ੰਸਕ ਨਾਲ ਮੁਲਾਕਾਤ ਵੀ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋਈ। ਪ੍ਰਸ਼ੰਸਕ ਨੇ ਭਾਵੁਕ ਹੁੰਦਿਆਂ Diljit ਦਾ ਹੱਥ ਫੜਿਆ, ਜਿਸ ਨੂੰ Diljit ਆਪਣੇ ਮੱਥੇ ਤੇ ਰੱਖਦੇ ਨੇ। ਤੁਸੀਂ ਵੀ ਦੇਖੋ ਇਹ ਵੀਡੀਓ।
ਪੰਜਾਬੀ ਆ ਗਏ ਓਏ।
You have a lot of fans in your country.
Yo, I didn't even believe him that you were here.
और ये हमें सुबह एक बंदा मिला वो कोलकाता से था। हाँ।
ਮੈਂ ਗੱਲ ਹੀ ਨਹੀਂ ਮੰਨੀ, ਮੈਂ ਕਿਹਾ Diljit ਭਾਜੀ ਆ ਗਏ, ਮੈਂ ਕਿਹਾ ਉਦਾਂ ਹੀ ਗੱਪ ਮਾਰਦੇ ਨੇ। It's crazy.
Nice meeting you.
No, it's nice meeting you.
Oh yeah.
ਦੱਸ ਦਈਏ ਕਿ ਪੰਜਾਬੀ ਫਿਲਮ Sardarji 3 ਵਿਵਾਦਾਂ 'ਚ ਰਹੀ, ਕਿਉਂਕਿ ਇਸ ਵਿੱਚ ਪਾਕਿਸਤਾਨੀ ਅਦਾਕਾਰਾ ਹਨੀਆ ਅਮੀਰ ਦੀ ਮੌਜੂਦਗੀ ਕਾਰਨ ਭਾਰਤ ਵਿੱਚ ਇਹ ਰਿਲੀਜ਼ ਨਹੀਂ ਹੋ ਸਕੀ। ਹਾਲਾਂਕਿ ਵਿਦੇਸ਼ਾਂ ਵਿੱਚ ਫਿਲਮ ਨੇ 70 ਕਰੋੜ ਤੋਂ ਵੱਧ ਦਾ ਕਾਰੋਬਾਰ ਕੀਤਾ ਹੈ ਤੇ ਇਸ ਦੇ ਨਾਲ ਹੀ Diljit Doshanj ਦੀ ਵਧਦੀ ਲੋਕਪ੍ਰਿਅਤਾ ਇਹਨਾਂ ਵੀਡੀਓਜ਼ ਤੋਂ ਸਾਫ਼ ਜ਼ਾਹਿਰ ਹੁੰਦੀ ਹੈ।